ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਸਬਕ ਜ਼ਿੰਦਗੀ ਦਾ ਆਪਣਾ ਸਤਾਰ੍ਹਵਾਂ ਦਿਨ ਹੈ। ਇਹਦੇ ਵਿੱਚ ਸਬਕ ਜ਼ਿੰਦਗੀ ਦਾ ਦੇਣ ਆਈ ਹੈ ਜੀ ਸਾਡੀ ਛੋਟੀ ਜੀ ਐਸ਼ਨੀਰ ਕੌਰ। ਤੇ ਐਸ਼ਨੀਰ ਕੌਰ ਤੋਂ ਅਸੀਂ ਜ਼ਿੰਦਗੀ ਦਾ ਸਬਕ ਸਿੱਖਨੇ ਆ ਕਿ ਪ੍ਰਮਾਤਮਾ ਵਿੱਚ ਵਿਸ਼ਵਾਸ ਸਾਡਾ ਕਿਹੋ ਜਿਹਾ ਹੋਣਾ ਚਾਹੀਦਾ ਏ। ਐਸ਼ਨੀਰ, ਜਦੋਂ ਤੁਹਾਨੂੰ ਸੱਟ ਲੱਗਦੀ ਏ ਤੁਸੀਂ ਕੀ ਕਰਦੇ ਹੋ?
ਸਤਨਾਮ।
ਪੂਰਾ ਬੋਲ ਕੇ ਦੱਸੋ।
ਸਤਨਾਮ ਵਾਹਿਗੁਰੂ।
ਹੂੰ ਫੇਰ ਸਤਨਾਮ ਵਾਹਿਗੁਰੂ ਕਰਕੇ ਕੀ ਹੋ ਜਾਂਦਾ ਹੈ? ਐਸ਼ ਦੀ ਸੱਟ ਕਿੱਦਾਂ ਹੋ ਜਾਂਦੀ ਏ?
ਠੀਕ।
ਹੈਂ, ਤੇ ਜਦੋਂ ਪਾਪਾ ਦੀ ਉਂਗਲ ਤੇ ਸੱਟ ਲੱਗੀ ਸੀ ਤਾਂ ਐਸ਼ ਨੇ ਕਿਵੇਂ ਠੀਕ ਕੀਤੀ ਸੀ?
ਮੈਜਿਕ ਕਰਕੇ।
ਮੈਜਿਕ ਕਿਵੇਂ ਕਰਦਾ ਐਸ਼ ਮੈਜਿਕ? ਕਿਵੇਂ ਕੀਤਾ ਸੀ ਪਾਪਾ ਦੀ ਸੱਟ ਨੂੰ ਠੀਕ?
ਸਤਨਾਮ ਕਰਕੇ।
ਹੂੰ ਫੇਰ ਸਤਨਾਮ ਸਤਨਾਮ ਕਰਦੇ ਆ ਤੇ ਬਾਬਾ ਜੀ ਮੈਜਿਕ ਕਰ ਦਿੰਦੇ ਨੇ ਨਾ।
ਓ ਹਾਂ।
ਹੂੰ ਤੇ ਮੈਨੂੰ ਇਹ ਦੱਸ, ਜਦੋਂ ਐਸ਼ ਦੇ ਕੋਲ ਮੰਮਾ ਪਾਪਾ ਨਹੀਂ ਹੁੰਦੇ ਫਿਰ ਕੌਣ ਹੁੰਦਾ ਏ?
ਬਾਬਾ ਪਰੀ।
ਬਾਬਾ ਜੀ। ਤੇ ਜਦੋਂ ਐਸ਼ ਗੁਰਦੁਆਰਾ ਸਾਹਿਬ ਜਾਂਦਾ ਹੈ, ਮੱਥਾ ਟੇਕ ਕੇ ਕੀ ਕਰਦਾ ਹੁੰਦਾ ਹੈ? ਜਿਵੇਂ ਕਰਦਾ
ਵਾਹਿਗੁਰੂ
ਹੱਥ ਜੋੜ ਕੇ, ਹਾਂ।
ਹੁੰਦਾ ਉੱਥੇ ਜਾ ਕੇ?
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ।
ਹੂੰ ਹੂੰ ਤੇ ਐਸ਼ ਰਾਤ ਨੂੰ ਸੌਣ ਲੱਗਿਆਂ ਵੀ ਕਰਦਾ ਹੁੰਦਾ ਹੈ। ਤੇ ਹੁਣ ਮੈਨੂੰ ਐਸ਼ ਆਪਣਾ ਪਾਠ ਕਰਕੇ ਵਿਖਾਏਗਾ। ਕਿਵੇਂ ਕਰਦਾ ਹੁੰਦਾ ਐਸ਼? ਇੱਕ ਮਿੰਟ ਰੁਕੋ।
ਇੱਕ ਸਤਨਾਮ ਕਰਤਾ ਪੁਰਖ
ਹੂੰ
ਹੂੰ।
ਨਿਰਭਉ
ਨਿਰਵੈਰ।
ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਜਪ।
ਗੁਰਪ੍ਰਸਾਦ ਜਪ।
ਗੁਰਪ੍ਰਸਾਦ।
ਗੁਰਪ੍ਰਸਾਦ ਜਪ।
ਹੂੰ Waheguru ji ਕਾ ਖਾਲਸਾ।
Good job.
ਵਾਹਿਗੁਰੂ ਵਿੱਚ ਫਤਿਹ।
Very good.
Satnam Waheguru ਸੋ ਅੱਜ ਦੇ ਜ਼ਿੰਦਗੀ ਦੇ ਸਬਕ ਤੋਂ ਆਪਾਂ ਨੂੰ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਜੇ ਬੀਬੀ ਰਜਨੀ ਵਰਗਾ ਰੱਬ 'ਚ ਵਿਸ਼ਵਾਸ ਬੱਚਿਆਂ ਦੇ ਵਿੱਚ ਪੈਦਾ ਕਰਨਾ ਹੈ ਤੇ ਸਾਨੂੰ ਬਚਪਨ ਤੋਂ ਹੀ ਬੱਚਿਆਂ ਨੂੰ ਇਸ ਵਿਸ਼ਵਾਸ ਵੱਲ ਬੰਨ੍ਹਣਾ ਪਵੇਗਾ ਤੇ ਨਾਲ ਦੀ ਨਾਲ ਉਹਨਾਂ ਨੂੰ ਇਹ ਵੀ ਸਿਖਾਉਣਾ ਪਵੇਗਾ ਕਿ ਜ਼ਿੰਦਗੀ ਦੇ ਵਿੱਚ ਜੇ ਦੁੱਖ ਆਵੇ ਤਾਂ ਕਿਵੇਂ ਉਸ ਨੂੰ ਜਰਨਾ ਹੈ। ਮੰਨਿਆ ਕਿ ਦੁੱਖ ਵੱਡਾ ਹੁੰਦਾ ਏ, ਪਰ ਸਾਡਾ ਜੇਰਾ ਉਸ ਤੋਂ ਵੀ ਵੱਡਾ ਹੋਣਾ ਚਾਹੀਦਾ, ਕਿਉਂਕਿ ਪੀੜਾ ਤਾਂ ਸਾਹਿਬਜ਼ਾਦਿਆਂ ਦੀ ਵੀ ਉਮਰਾਂ ਤੋਂ ਵੱਡੀ ਸੀ, ਪਰ ਉਹਨਾਂ ਦਾ ਜੇਰਾ ਦੁੱਖ ਤੋਂ ਕਿਧਰੇ ਵੱਡਾ ਸੀ। ਦੁੱਖ ਵੱਡਾ ਨਹੀਂ ਹੁੰਦਾ, ਦੁੱਖ ਜਰਨ ਤੇ ਪਰਮਾਤਮਾ ਦੀ ਰਜ਼ਾ ਵਿੱਚ ਰਹਿਣ ਵਾਲਾ ਉਸ ਤੋਂ ਵੀ ਵੱਡਾ ਹੁੰਦਾ ਏ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦਾ ਸਬਕ ਚੰਗਾ ਲੱਗਿਆ ਹੋਵੇਗਾ ਤੇ ਆਪਾਂ ਇਸ ਸਬਕ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਲਾਈ ਕਰਨ ਦੀ ਕੋਸ਼ਿਸ਼ ਕਰੀਏ। So thank you so much ਜੀ, ਸਬਕ ਜ਼ਿੰਦਗੀ ਦੇ ਨਾਲ ਜੁੜਨ ਲਈ ਧੰਨਵਾਦ ਜੀ। ਅੱਜ ਦਾ ਦਿਨ ਸਤਾਰ੍ਹਵੇਂ ਦਾ ਸਬਕ ਇੱਥੇ ਹੀ ਖਤਮ ਕਰਦੇ ਹਾਂ।